ਹਾਂਜੀ, ਜੇਕਰ ਤੁਹਾਡੀਆਂ ਵੀ ਮੁਰਗੀਆਂ ਜਿਹੜੀਆਂ ਉਹ ਆਂਡੇ ਦੇਣ ਤੋਂ ਹਟ ਗਈਆਂ ਨੇ ਜਾਂ ਫਿਰ ਬਹੁਤ ਹੀ ਘੱਟ ਮੁਰਗੀਆਂ ਆਂਡੇ ਦਿੰਦੀਆਂ ਨੇ, ਤੁਸੀਂ ਵੀਹ ਪੱਚੀ ਮੁਰਗੀਆਂ ਰੱਖੀਆਂ ਹੋਈਆਂ ਨੇ ਪਰ ਵਿੱਚੋਂ ਰੋਜ਼ ਦੇ ਜਿਹੜੇ ਆਂਡੇ ਨੇ ਉਹ ਸਿਰਫ ਦੋ ਤਿੰਨ ਹੀ ਮੁਰਗੀਆਂ ਦਿੰਦੀਆਂ ਨੇ, ਤਾਂ ਇਹ ਜਿਹੜੀ ਵੀਡੀਓ ਆ ਇਹ ਐਂਡ ਤੱਕ ਜ਼ਰੂਰ ਦੇਖਿਓ, ਜਿਸ ਨਾਲ ਤੁਹਾਡਾ ਜਿਹੜਾ ਫਾਇਦਾ ਆ ਉਹ ਹੋ ਸਕਦਾ ਹੈ। ਆਪਾਂ ਤੁਹਾਨੂੰ ਕਾਰਨ ਵੀ ਦੱਸਾਂਗੇ ਤੇ ਕਿਵੇਂ ਤੁਸੀਂ ਮੁਰਗੀਆਂ ਤੋਂ ਦੁਬਾਰਾ ਆਂਡੇ ਆ ਜਿਹੜੇ ਲੈ ਸਕਦੇ ਆ ਉਹਦੇ ਬਾਰੇ ਵੀ ਦੱਸਾਂਗੇ। ਮੇਰਾ ਇਹ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿ ਮੈਂ ਇੰਸਟਾਗ੍ਰਾਮ ਤੇ ਮੈਨੂੰ ਕਾਫੀ ਜ਼ਿਆਦਾ ਮੈਸੇਜ ਆਏ, ਤਕਰੀਬਨ ਇੱਕ ਦਿਨ ਦੇ ਵਿੱਚ ਹੀ ਮੈਨੂੰ ਦੋ ਤਿੰਨ ਜਾਣਿਆਂ ਦੇ ਮੈਸੇਜ ਆਏ ਕਿ ਸਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਦੇਣ ਤੋਂ ਇੱਕਦਮ ਹਟ ਗਈਆਂ ਨੇ ਜਾਂ ਫਿਰ ਦੋ ਤਿੰਨ ਹੀ ਮੁਰਗੀਆਂ ਜਿਹੜੀਆਂ ਆਂਡੇ ਦਿੰਦੀਆਂ ਨੇ, ਤਾਂ ਕੀ ਕਾਰਨ ਹੋ ਸਕਦਾ ਕਿ ਸਾਡੀਆਂ ਮੁਰਗੀਆਂ ਆਂਡੇ ਦੇਣ ਤੋਂ ਹਟ ਗਈਆਂ। ਤੇ ਆਪਾਂ ਜਿਹੜਾ ਉਹਨਾਂ ਨੂੰ ਕਾਰਨ ਦੱਸਿਆ, ਸਭ ਤੋਂ ਪਹਿਲਾਂ ਜਿਹੜਾ ਕਾਰਨ ਆ ਮੁਰਗੀਆਂ ਦੇ ਨਾ ਆਂਡੇ ਦੇਣ ਦਾ, ਇੱਕਦਮ ਹਟਣ ਦਾ, ਉਹ ਹੈਗਾ ਆ ਮੌਸਮ ਦਾ ਬਦਲਣਾ। ਮਾਰਚ ਮਹੀਨਾ ਚੱਲ ਰਿਹਾ ਆ, ਮਾਰਚ ਦੇ ਮਹੀਨੇ ਦੇ ਵਿੱਚ ਹੀ ਤਰੀ ਤਕਰੀਬਨ ਦੋ ਵਾਰ ਤਾਂ ਬਾਰਿਸ਼ ਆਈ ਆ। ਬਾਰਿਸ਼ ਦੀ ਵਜ੍ਹਾ ਕਰਕੇ ਜਿਹੜਾ ਮੌਸਮ ਆ ਉਹ ਤਬਦੀਲ ਹੁੰਦਾ ਆ। ਪਿਛਲੇ ਕੁਛ ਦਿਨਾਂ ਦੇ ਵਿੱਚ ਜ਼ਿਆਦਾ ਗਰਮੀ ਸੀ, ਫਿਰ ਬਾਰਿਸ਼ ਹੋਈ, ਉਹਦੇ ਕਾਰਨ ਥੋੜ੍ਹੀ ਜਿਹੀ ਫਿਰ ਠੰਡ ਹੋ ਗਈ, ਫਿਰ ਗਰਮੀ ਹੋ ਗਈ। ਅਤੇ ਅੱਜ ਹੈਗੀ ਆ ਸਤਾਰਾਂ ਤਰੀਕ ਅਤੇ ਸਤਾਰਾਂ ਤਰੀਕ ਨੂੰ ਫਿਰ ਦੁਬਾਰਾ ਠੰਡ ਹੋ ਗਈ ਆ, ਜਿਹਦੇ ਕਾਰਨ ਠੰਡ ਦੇ ਕਾਰਨ ਮੁਰਗੀਆਂ ਜਿਹੜੀਆਂ, ਮੌਸਮ ਦੇ ਕਾਰਨ ਮੁਰਗੀਆਂ ਜਿਹੜੀਆਂ ਆਂਡੇ ਦੇਣੋਂ ਘੱਟ ਕਰ ਦਿੰਦੀਆਂ ਨੇ। ਕਈ ਵਾਰ ਇੱਦਾਂ ਹੁੰਦਾ ਆ, ਮੌਸਮ ਦਾ ਅਸਰ ਜਾਨਵਰਾਂ 'ਤੇ ਹੁੰਦਾ ਆ। ਐਗਜ਼ਾਮਪਲ ਦੇ ਤੌਰ 'ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਆਪਾਂ ਜਿਹੜੀਆਂ ਆਪਣੀਆਂ ਮੱਝਾਂ ਰੱਖੀਆਂ ਹੋਈਆਂ ਨੇ, ਜਿਹੜੇ ਆਪਾਂ ਪਸ਼ੂ ਰੱਖੇ ਹੋਏ ਨੇ, ਉਹ ਪਸ਼ੂ ਆ ਆਪਾਂ ਬਾਹਰ ਬੰਨ੍ਹਣੇ ਸ਼ੁਰੂ ਕਰ ਦਿੱਤੇ ਸੀ ਕਿਉਂਕਿ ਗਰਮੀ ਹੋ ਗਈ ਸੀਗੀ। ਪਰ ਜਦੋਂ ਠੰਡ ਹੋ ਗਈ ਦੁਬਾਰਾ ਤੋਂ, ਅੱਜ ਸਤਾਰਾਂ ਮਾਰਚ ਆ ਅਤੇ ਸਤਾਰਾਂ ਅਠਾਰਾਂ ਮਾਰਚ ਆ, ਅਤੇ ਆਪਾਂ ਜਿਹੜੀਆਂ ਮੱਝਾਂ ਸੀ ਉਹ ਦੁਬਾਰਾ ਤੋਂ ਅੰਦਰ ਕਰ ਦਿੱਤੀਆਂ ਕਿਉਂਕਿ ਠੰਡ ਦੇ ਕਾਰਨ ਉਹਨਾਂ ਦਾ ਜਿਹੜਾ ਦੁੱਧ ਆ ਉਹ ਬਹੁਤ ਜ਼ਿਆਦਾ ਘੱਟ ਗਿਆ ਸੀ। ਪਸ਼ੂ ਹੋਵੇ, ਕੋਈ ਵੀ ਜਾਨਵਰ ਹੋਵੇ, ਉਹਨਾਂ ਨੂੰ ਫਰਕ ਮੌਸਮ ਦਾ ਜ਼ਰੂਰ ਪੈਂਦਾ ਆ। ਇਸ ਲਈ ਇਹ ਕਾਰਨ ਹੋ ਸਕਦਾ ਆ ਕਿ ਮੁਰਗੀਆਂ ਤੁਹਾਡੀਆਂ ਘੱਟ ਆਂਡੇ ਦਿੰਦੀਆਂ ਨੇ ਜਾਂ ਦੇਣ ਤੋਂ ਹਟ ਗਈਆਂ ਨੇ। ਤੁਸੀਂ ਕੁਛ ਦਿਨ ਵੇਟ ਕਰੋ, ਕੁਛ ਦਿਨ ਵੇਟ ਕਰੋ, ਮੁਰਗੀਆਂ ਤੁਹਾਡੀਆਂ ਆਂਡੇ ਦੇਣ ਲੱਗ ਪੈਣਗੀਆਂ, ਕਿਉਂਕਿ ਗਰਮੀਆਂ ਦੇ ਦਿਨਾਂ ਵਿੱਚ ਮੁਰਗੀਆਂ ਜਿਹੜੀਆਂ ਆ ਉਹ ਬਿਨਾਂ ਫੀਡ ਤੋਂ ਵੀ ਆਂਡੇ ਬਹੁਤ ਜ਼ਿਆਦਾ ਦਿੰਦੀਆਂ ਨੇ। ਐਗ ਪ੍ਰੋਡਕਸ਼ਨ ਆ ਜਿਹੜੀ ਮੁਰਗੀਆਂ ਦੀ ਗਰਮੀਆਂ ਦੇ ਦਿਨਾਂ ਵਿੱਚ ਜ਼ਿਆਦਾ ਹੁੰਦੀ ਆ, ਪਰ ਗਰਮੀਆਂ ਦੇ ਦਿਨਾਂ ਵਿੱਚ ਆਂਡੇ ਦੀ ਡਿਮਾਂਡ ਆ ਜਿਹੜੀ ਬਹੁਤ ਘੱਟ ਹੁੰਦੀ ਆ।
ਦੇਖੋ, ਜੇਕਰ ਤੁਸੀਂ ਬਾਜ਼ਾਰੂ ਫੀਡ ਪਾਉਂਦੇ ਆ ਤਾਂ ਇਹਨਾਂ ਦੀ ਫੀਡ ਗਰਮੀਆਂ ਦੇ ਦਿਨਾਂ ਵਿੱਚ ਬੰਦ ਨਾ ਕਰਿਓ। ਕਿਉਂ? ਕਿਉਂਕਿ ਜੇਕਰ ਆਪਾਂ ਇੱਕਦਮ ਇਹਨਾਂ ਦੀ ਫੀਡ ਬੰਦ ਕਰਦੇ ਹਾਂ, ਉਹਦੇ ਨਾਲ ਮੁਰਗੀ ਆ ਜਿਹੜੀ ਅੰਦਰੋਂ ਕਮਜ਼ੋਰ ਹੋ ਜਾਊਗੀ ਤੇ ਸਰਦੀਆਂ ਦੇ ਵਿੱਚ ਮੁਰਗੀ ਆ ਜਿਹੜੀ ਉਹ ਆਂਡੇ ਨਹੀਂ ਦੇਊਗੀ। ਜੇਕਰ ਤੁਸੀਂ ਬਾਜ਼ਾਰੂ ਫੀਡ ਇਹਨਾਂ ਨੂੰ ਲਾਈ ਹੋਈ ਆ ਤਾਂ ਹੁਣ ਗਰਮੀਆਂ ਦੇ ਦਿਨਾਂ ਵਿੱਚ ਵੀ ਇਹਨਾਂ ਨੂੰ ਫੀਡ ਪਾਉਂਦੇ ਰਹੋ, ਪਰ ਹਾਂ, ਫੀਡ ਦੀ ਮਾਤਰਾ ਹੈ ਜਿਹੜੀ ਉਹਨੂੰ ਘੱਟ ਤੁਸੀਂ ਕਰ ਸਕਦੇ ਆ, ਪਰ ਬਿਲਕੁਲ ਵੀ ਫੀਡ ਆ ਜਿਹੜੀ ਉਹ ਨਾ ਬੰਦ ਕਰਿਓ। ਤੇ ਇਸ ਤੋਂ ਬਿਨਾਂ ਜੇਕਰ ਤੁਹਾਡੀਆਂ ਮੁਰਗੀਆਂ ਥੋੜ੍ਹੇ ਦਿਨਾਂ ਦੇ ਵਿੱਚ ਆਂਡੇ ਦੇਣਾ ਨਹੀਂ ਸ਼ੁਰੂ ਕਰਦੀਆਂ ਹੈਗੀਆਂ, ਜਦੋਂ ਮੌਸਮ ਆ ਜਿਹੜਾ ਸੈੱਟ ਹੋ ਗਿਆ, ਫੇਰ ਵੀ ਤੁਹਾਡੀਆਂ ਮੁਰਗੀਆਂ ਆਂਡੇ ਨਹੀਂ ਦਿੰਦੀਆਂ, ਤਾਂ ਤੁਸੀਂ ਮੇਰੀ ਇੰਸਟਾਗ੍ਰਾਮ I D 'ਤੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਆ, ਜੋ ਕਿ ਮੇਰੇ ਚੈਨਲ 'ਤੇ ਮੈਂਸ਼ਨ ਕੀਤੀ ਹੋਈ ਆ, ਮਨਦੀਪ ਕੌਰ ਨਾਈਨ ਦੇ ਤੌਰ 'ਤੇ ਉਹ I D ਆ। ਉੱਥੇ ਜਾ ਕੇ ਮੈਨੂੰ ਮੈਸੇਜ ਕਰ ਲਿਓ ਤੇ ਉੱਥੇ ਆਪਾਂ ਤੁਹਾਨੂੰ ਇੱਕ ਅਜਿਹੀ ਫੀਡ ਦੱਸਾਂਗੇ ਜਿਹਦਾ ਰਿਜ਼ਲਟ ਸੌ ਪਰਸੈਂਟ ਵਧੀਆ ਆਉਂਦਾ ਆ। ਉਹ ਫੀਡ ਆਪਾਂ ਸਰਦੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਮੈਂਬਰਸ ਨੂੰ ਦੱਸੀ ਸੀ ਤੇ ਉਹ ਫੀਡ ਦਾ ਜਿਹੜਾ ਰਿਜ਼ਲਟ ਆ ਬਹੁਤ ਜ਼ਿਆਦਾ ਵਧੀਆ ਆਇਆ, ਤੇ ਜਿਨ੍ਹਾਂ ਨੇ ਉਹ ਫੀਡ ਪਾਣੀ ਸ਼ੁਰੂ ਕੀਤੀ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਕਮਾਈ ਆ ਸਰਦੀਆਂ ਦੇ ਦਿਨਾਂ ਵਿੱਚ ਕੀਤੀ। ਠੀਕ ਆ, ਫੀਡ ਬਹੁਤ ਤਰ੍ਹਾਂ ਦੀਆਂ ਬਾਜ਼ਾਰ ਵਿੱਚ ਆਈਆਂ ਹੋਈਆਂ ਨੇ, ਕਈ ਫੀਡ ਦੇ ਸਿਰਫ ਨਾਮ ਨੇ ਪਰ ਉਹਨਾਂ ਦਾ ਜਿਹੜਾ ਕੰਮ ਆ ਉਹ ਕੁਛ ਵੀ ਨਹੀਂ ਹੈਗਾ। ਇੱਕ ਫੀਡ ਆ ਜਿਹੜੀ ਉਹਦਾ ਨਾਮ ਮੈਨੂੰ ਇੰਸਟਾਗ੍ਰਾਮ 'ਤੇ ਬਹੁਤ ਜਾਣਿਆਂ ਨੇ ਦੱਸਿਆ ਕਿ ਅਸੀਂ ਇਹ ਫੀਡ ਪਾਉਂਦੇ ਆ। ਆਪਾਂ ਹੁਣ ਉਸ ਫੀਡ ਦਾ ਨਾਮ ਤਾਂ ਨਹੀਂ ਲੈਣਾ, ਪਰ ਉਹ ਫੀਡ ਜੇਕਰ ਪਾਉਂਦੇ ਆ ਉਹਦਾ ਰਿਜ਼ਲਟ ਆ ਜਿਹੜਾ ਜਮਾਂ ਨਹੀਂ ਆਉਂਦਾ ਹੈਗਾ। ਇਸ ਲਈ ਜੇਕਰ ਤੁਹਾਡੀਆਂ ਮੁਰਗੀਆਂ ਫਿਰ ਵੀ ਆਂਡੇ ਨਹੀਂ ਦਿੰਦੀਆਂ, ਤੁਸੀਂ ਮੈਨੂੰ ਮੇਰੀ ਇੰਸਟਾਗ੍ਰਾਮ I D 'ਤੇ ਜਾ ਕੇ ਮੈਸੇਜ ਕਰ ਲਿਓ, ਆਪਾਂ ਤੁਹਾਨੂੰ ਉਹ ਫੀਡ ਆ ਜਿਹੜੀ ਦੱਸ ਦੇਵਾਂਗੇ। ਤੁਸੀਂ ਮੁਰਗੀਆਂ ਨੂੰ ਉਹ ਫੀਡ ਪਾਣੀ ਸ਼ੁਰੂ ਕਰ ਦਿਓ, ਉਹਦੇ ਨਾਲ ਮੁਰਗੀਆਂ ਜਿਹੜੀਆਂ ਤੁਹਾਡੀਆਂ ਆਂਡੇ ਦੇਣ ਲੱਗ ਪੈਣਗੀਆਂ। ਤੇ ਇੱਕ ਗੱਲ ਹੋਰ ਆ ਜੋ ਨੋਟ ਕਰ ਲਿਓ ਵੀ ਜਦੋਂ ਵੀ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਨਾ ਆ, ਤੁਸੀਂ ਮੁਰਗੀ ਫਾਰਮ ਲਿਖ ਕੇ ਹੀ ਮੈਸੇਜ ਕਰਿਓ, ਹੈਲੋ ਹਾਏ ਨਾ ਕਰਿਓ, ਕਿਉਂਕਿ ਹੈਲੋ ਹਾਏ ਦੇ ਚੱਕਰ ਦੇ ਵਿੱਚ ਪਤਾ ਨਹੀਂ ਲੱਗਦਾ ਹੈਗਾ ਕਿ ਕਿਹੜਾ ਇਨਸਾਨ ਵਾਕਈ ਹੀ ਮੇਰੇ ਕੋਲੋਂ ਜਾਣਕਾਰੀ ਲੈਣ ਵਾਸਤੇ ਆਇਆ ਆ। ਤੁਸੀਂ ਮੈਨੂੰ ਮੁਰਗੀ ਫਾਰਮ ਬਾਰੇ ਜਾਂ YouTube channel ਤੋਂ ਅਸੀਂ ਆਏ ਹਾਂ, ਇੱਦਾਂ ਕੁਛ ਵੀ ਲਿਖ ਕੇ, ਜਿਹਦੇ ਤੋਂ ਮੈਨੂੰ ਪਤਾ ਲੱਗ ਜਾਵੇ ਕਿ ਇਹ ਇਨਸਾਨ YouTube ਤੋਂ ਆਇਆ ਤੇ ਮੁਰਗੀ ਫਾਰਮ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਤਾਂ ਕਿ ਮੈਂ ਉਹ ਰਿਪਲਾਈ ਕਰਾਂ। ਇਸ ਲਈ ਤੁਸੀਂ ਮੈਨੂੰ ਇੱਦਾਂ ਲਿਖ ਕੇ ਮੈਸੇਜ ਆ ਜਿਹੜਾ ਇੰਸਟਾਗ੍ਰਾਮ 'ਤੇ ਕਰ ਸਕਦੇ ਆ ਤੇ ਆਪਾਂ ਰਿਪਲਾਈ ਆ ਜਿਹੜਾ ਉਹ ਜ਼ਰੂਰ ਕਰਾਂਗੇ। ਬਾਕੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ, ਲਾਈਕ।